ਪਿਛਲੇ ਵੀਹ ਦਿਨ ਤੋਂ ਪੰਜਾਬ ਦੇ ਕੀ ਹਾਲਾਤ ਹੈ, ਸਾਰਾ ਪੰਜਾਬ ਜਾਣਦਾ ਹੈ। ਮੈਂ ਇਸ ਵਕਤ ਖੜਾ ਅੰਮ੍ਰਿਤਸਰ ਦੇ ਬਿਲਕੁਲ ਬਾਰਡਰ ਦੇ ਉੱਤੇ, ਜਿੱਥੇ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਹੈ, ਕਮਾਲਪੁਰ ਦੇ ਵਿੱਚ ਖੜਾ। ਇੱਥੇ ਹਾਲਾਤ ਬਹੁਤ ਮਾੜੇ ਨੇ। ਹਰ ਚੀਜ਼ ਨੂੰ ਦੇਖ ਕੇ ਲੋਕਾਂ ਨੂੰ ਜੇ ਉਹਨਾਂ ਦੇ ਹਾਲਾਤ ਦੇਖੀਏ ਤੇ ਅੱਖਾਂ ਵਿੱਚ ਆਂਸੂ ਆਉਂਦੇ ਨੇ। ਇੱਥੇ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਫਲੱਡ ਦੇ ਦੌਰਾਨ ਮੈਡੀਕਲ ਸੁਵਿਧਾਵਾਂ ਦੇ। ਮੈਡੀਕਲ ਸੁਵਿਧਾਵਾਂ ਨੂੰ ਪੂਰਾ ਕਰਨ ਲਈ ਇੱਥੇ ਕਈ ਸੰਸਥਾਵਾਂ ਆ ਰਹੀਆਂ। ਮੇਰੇ ਨਾਲ ਮੌਜੂਦ ਅੱਜ ਕਰਮ ਈਸ਼ਵਰ ਸੇਵਾ ਤੇ ਸਿਮਰਨ ਸੁਸਾਇਟੀ, ਇਹਨਾਂ ਦੇ ਡਾਕਟਰਾਂ ਦੀ ਟੀਮ ਇੱਥੇ ਆਈ ਹੈ। ਇਹਨਾਂ ਨਾਲ ਗੱਲਬਾਤ ਕਰਦੇ ਨੇ, ਕਿੱਥੋਂ ਆਏ ਤੇ ਕਿਸ ਤਰ੍ਹਾਂ ਇੱਥੇ ਸੇਵਾਵਾਂ ਦੇ ਰਹੇ ਨੇ। ਜੀ, ਤੁਹਾਡਾ ਨਾਮ?
ਜੀ, ਹਰਮਿੰਦਰ ਸਿੰਘ ਹੈ ਜੀ।
ਹਰਮਿੰਦਰ ਸਿੰਘ ਜੀ, ਦੱਸੋ ਤੁਹਾਡੀ ਸੁਸਾਇਟੀ ਦਾ ਨਾਮ।
ਕਰਮ ਈਸ਼ਰ ਸਰ ਸੇਵਾ ਸਿਮਰਨ ਸੁਸਾਇਟੀ, ਗੁਰਦੁਆਰਾ ਸੰਤ ਆਸ਼ਰਮ ਈਸ਼ਰ ਸਰ ਸਾਹਿਬ, ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਸੰਗਰੂਰ ਤੋਂ, ਜੋ ਸੰਪਰਦਾਇ ਰਾੜਾ ਸਾਹਿਬ ਦੇ ਮਹਾਂਪੁਰਸ਼ ਸੰਤ ਬਾਬਾ ਰਣਜੀਤ ਸਿੰਘ ਬਰਕਤ ਜੀ ਅਤੇ ਉਹਨਾਂ ਦੇ ਸੇਵਕ ਬਾਬਾ ਬਲਕਾਰ ਸਿੰਘ ਜੀ ਪੰਜਗਰਾਈਆਂ ਵਾਲੇ, ਉਹਨਾਂ ਵੱਲੋਂ ਇਹ ਹੜ੍ਹ ਦੀ ਸਥਿਤੀ ਨੂੰ ਧਿਆਨ 'ਚ ਰੱਖਦੇ ਹੋਏ ਸਾਡੀ ਮੈਡੀਕਲ ਟੀਮਾਂ ਇੱਧਰ ਭੇਜੀਆਂ ਨੇ ਇਸ ਇਲਾਕੇ ਦੇ ਵਿੱਚ। ਕੱਲ ਦੀਨਾ ਨਗਰ ਦੇ ਇਲਾਕੇ 'ਚ ਸੇਵਾ ਕੀਤੀ ਹੈ ਟੀਮ ਨੇ ਤੇ ਅੱਜ ਇੱਧਰ ਆਏ ਆਂਗੇ ਇਸ ਇਲਾਕੇ ਦੇ ਵਿੱਚ, ਰਮਦਾਸ ਦਾ ਇਲਾਕਾ ਜਿਹਨੂੰ ਸਾਨੂੰ ਦੱਸਿਆ ਗਿਆ, ਕਿਉਂਕਿ ਅਸੀਂ ਦੂਰੋਂ ਆਏ ਹਾਂ, ਸਾਨੂੰ ਪਤਾ ਨਹੀਂ। ਇੱਥੋਂ ਲੋਕਲ ਸੰਗਤ ਸਾਡੇ ਨਾਲ ਇਹ ਵੀਰ ਜੀ ਨੇ ਇੱਧਰੋਂ ਪਠਾਨਕੋਟ ਤੋਂ, ਭਾਈ ਕੁਲਵਿੰਦਰ ਸਿੰਘ ਜੀ ਪਠਾਨਕੋਟ, ਅਤੇ ਇਹਨਾਂ ਦੀ ਹੋਰ ਸੰਗਤ ਸਾਡੇ ਨਾਲ ਜੁੜੀ ਹੈ।
ਅੱਛਾ, ਕਿੰਨੇ ਕੁ ਡਾਕਟਰ ਆ ਤੇ ਕਿਹੜੇ ਕਿਹੜੇ ਆ ਉਹਨਾਂ ਦੀ ਸੇਵਾਵਾਂ ਉਹਨਾਂ ਕੋਲ ਹੈਗੇ, ਸਪੈਸ਼ਲਟੀ ਕੀ ਉਹਨਾਂ ਦੀ?
ਹਾਂਜੀ, ਸਾਡੇ ਕੋਲੇ ਜੀ ਤਿੰਨ ਜਿਹੜੀ ਕੈਟਾਗਰੀ ਦੇ ਵਿੱਚ ਹੈ। ਹੋਮਿਓਪੈਥਿਕ ਹੋਮਿਓਪੈਥਿਕ ਸਾਡੇ ਡਾਕਟਰ ਨਿਰਦੇਸ਼ ਸਿੰਘ ਦਿੱਲੀ ਤੋਂ ਸਾਡੇ ਕੋਲ ਪਹੁੰਚੇ ਨੇ, ਉਹ ਲਗਾਤਾਰ ਕੱਲ ਤੋਂ ਟੀਮ ਨਾਲ ਜੁੜੇ ਹੋਏ ਨੇ, ਅਤੇ ਨਾਲ ਹੀ ਸਾਡੇ ਕੋਲ ਵੈਟਰਨਰੀ ਡਾਕਟਰ ਸਾਡੇ ਜਿਹੜੇ ਡਾਕਟਰ ਜਸਪ੍ਰੀਤ ਸਿੰਘ, ਇਹ ਸਾਡੇ ਕੋਲ ਹੀ ਖੜੇ ਨੇ ਤੇ ਉਹ ਹੋਮਿਓਪੈਥਿਕ ਵਾਲੇ ਉੱਧਰ ਦਵਾਈ ਦੇ ਰਹੇ ਹੈਗੇ ਇਲਾਕੇ ਦੇ ਵਿੱਚ ਜਿੱਥੇ ਸਾਡੀ ਗੱਡੀ ਖੜੀ ਹੈ।
ਅੱਛਾ, ਆਮ ਤੌਰ ਤੇ ਜਦੋਂ ਕੋਈ ਐਲੋਪੈਥਿਕ ਵਾਲਾ ਆਂਦਾ ਤੇ ਹੋਮਿਓਪੈਥਿਕ ਨੂੰ ਨਾਲ ਨਹੀਂ ਲਿਆਂਦਾ, ਤੁਸੀਂ ਇਕੱਠੇ ਕਰ ਰਹੇ ਹੋ, ਕੀ ਮਕਸਦ ਹੈ? ਕੋਈ ਖਾਸ ਤੁਹਾਡੇ ਦਿਮਾਗ 'ਚ ਸੀਗਾ?
ਕਿਉਂਕਿ ਸਾਡੇ ਕੋਲ ਜੀ ਸਾਰੀ ਸੇਵਾ ਹੀ ਹੈ। ਇਹ ਸਾਡੇ ਐਲੋਪੈਥਿਕ ਦੇ ਪਹਿਲਾਂ ਆਰਮੀ ਦੇ ਵਿੱਚ ਰਹੇ ਹੋਏ ਨੇ, ਐਲੋਪੈਥਿਕ ਬਾਰੇ ਜਾਣਕਾਰੀ ਇਹਨਾਂ ਨੂੰ, ਐਲੋਪੈਥਿਕ ਦੀਆਂ ਜਿਹੜੀਆਂ ਦਵਾਈਆਂ ਇਹ ਦੇ ਰਹੇ ਨੇ ਤੇ ਹੋਮਿਓਪੈਥਿਕ ਦੀਆਂ ਡਾਕਟਰ ਨਿਰਦੇਸ਼ ਸਿੰਘ ਦੇ ਰਹੇ ਨੇ। ਤੇ ਇਹ ਸਾਡੇ ਵੀਰ ਪੰਜ ਗਰਾਈਆਂ ਸਾਡੇ ਨਗਰ ਤੋਂ ਹੀ ਆ, ਨੌਜਵਾਨ ਵੀਰ, ਇਹ ਵੀ ਸਾਡੀ ਜਿਹੜੀ ਸੁਸਾਇਟੀ ਇਹਦੇ ਨਾਲ ਜੁੜਿਆ ਹੋਇਆ, ਇਹਦੇ ਮਨ 'ਚ ਵੀ ਸੀ ਮੈਂ ਸੇਵਾ ਕਰਨੀ ਆ, ਇਸ ਕਰਕੇ ਇਹਨਾਂ ਨੂੰ ਵੈਟਰਨਰੀ ਦੇ ਤੌਰ ਤੇ ਵੀ ਇਹਨੂੰ ਅਸੀਂ ਨਾਲ ਰੱਖਿਆਗਾ।
ਮੈਂ ਗੱਲ ਕਰ ਲੈਣਾ ਕਿਉਂਕਿ ਇੱਥੇ ਨਾ ਸਭ ਤੋਂ ਵੱਡੀ ਪ੍ਰੋਬਲਮ ਪਤਾ ਕਿ ਜਿਹੜੀ ਬਿਮਾਰੀਆਂ ਦੀ ਲੋਕਾਂ ਨੂੰ ਪਤਾ ਨਹੀਂ ਲੱਗਦਾ ਕਿ ਕਿਹੜੀ ਬਿਮਾਰੀ ਲੱਗ, ਕਿਹੜੀ ਕਿਹੜੀ ਬਿਮਾਰੀਆਂ ਦੇ ਤੁਸੀਂ ਇਲਾਜ ਕਰ ਰਹੇ ਹੋ। ਕੀ ਤੁਹਾਡੇ ਦਿਮਾਗ 'ਚ ਹੈ ਕਿ ਹੋਰ ਕਿਹੜੀਆਂ ਬਿਮਾਰੀਆਂ ਹੋ ਸਕਦੀਆਂ ਇਹਨਾਂ ਨੂੰ?
ਇੱਥੇ ਜ਼ਿਆਦਾਤਰ ਲੋਕੀ ਸਾਨੂੰ ਦੱਸ ਰਹੇ ਨੇ ਵੀ ਫੀਵਰ ਤੇ ਪੈਰਾਂ ਦੇ ਵਿੱਚ ਪੈਰ ਪੈਰ ਜਿਹਦੇ ਖਾਰਸ਼ ਵਗੈਰਾ ਹੁੰਦੀ ਹੈ, ਉਹ ਜ਼ਿਆਦਾਤਰ ਕੇਸਿਸ ਰਹੇ ਨੇ। ਬਾਕੀ ਤਾਂ ਨੋਰਮਲ ਜਿਵੇਂ ਉਲਟੀ ਆ, ਡਾਇਰੀਆ, ਡਿਸੈਂਟਰੀ ਦੇ ਕੁਝ ਕੇਸਿਸ ਇਹ ਵੀ ਹੈਗੇ ਨੇ, ਜੋ ਅਸੀਂ ਸਾਰਾ ਕੁਝ ਪ੍ਰੋਵਾਈਡ ਕਰਕੇ ਦੇ ਰਹੇ ਹਾਂ ਇਹਨਾਂ ਨੂੰ।
ਹੁਣ ਤੱਕ ਤੁਸੀਂ ਕਿੰਨੇ ਕੁ ਪੇਸ਼ੈਂਟ ਦੇਖ ਰਹੇ, ਕਿੰਨੇ ਦਿਨ ਹੋ ਗਏ ਇੱਥੇ?
ਲਗਭਗ ਸਾਨੂੰ ਅਸੀਂ ਕੱਲ੍ਹ ਤੋਂ ਲੈ ਕੇ ਦੋ ਤੋਂ ਢਾਈ ਸੌ ਮਰੀਜ਼ ਅਸੀਂ ਦੇਖ ਚੁੱਕੇ ਹਾਂ, ਸਾਰਿਆਂ ਨੂੰ ਦਵਾਈ ਦੇ ਸਕੇ।
ਨਾਲ ਦਵਾਈਆਂ ਵੀ ਦੇ ਰਹੇ ਹੋ?
ਹਾਂਜੀ, ਦਵਾਈਆਂ ਦੇ ਰਹੇ, ਸਾਰਿਆਂ ਨੂੰ ਦੇ ਰਹੇ।
ਹੋਮੋਪੈਥਿਕ ਵਾਲੇ ਨਾਲ ਵੀ ਗੱਲ ਕਰਦੇ ਹਾਂ। ਡਾਕਟਰ ਸਾਹਿਬ ਤਾਂ ਅੱਛਾ ਪਿੱਛੇ ਨੇ, ਉਹ ਹੋਮਿਓਪੈਥਿਕ ਵਾਲੇ ਖਾਸ ਕਿਉਂ ਆਏ ਨੇ?
ਹੋਮਿਓਪੈਥਿਕ ਦਾ ਕਿਉਂਕਿ ਜੀ ਸਾਡੇ ਜਿਹੜਾ ਗੁਰਦੁਆਰਾ ਸਾਹਿਬ ਹੈ, ਮੇਨ ਹੈੱਡਕੁਆਟਰ ਗੁਰਦੁਆਰਾ ਸੰਤ ਆਸਰਮੀਸ਼ਰ ਸਾਹਿਬ ਪੰਜ ਗਰਾਈਆਂ, ਉੱਥੇ ਦੋ ਹਜ਼ਾਰ ਚਾਰ ਤੋਂ ਲੈ ਕੇ ਹੋਮਿਓਪੈਥਿਕ ਦਾ ਹਸਪੀਟਲ ਚੱਲ ਰਿਹਾ, ਚੈਰੀਟੇਬਲ ਹਸਪੀਟਲ ਆ, ਫ੍ਰੀ ਇਲਾਜ ਕੀਤਾ ਜਾਂਦਾ ਮਰੀਜ਼ਾਂ ਦਾ।
ਜੀ। ਅੱਛਾ ਅੱਛਾ। ਹਾਂਜੀ, ਕਈ ਵਾਰ ਕੀ ਹੁੰਦਾ ਕਿ ਐਲੋਪੈਥਿਕ ਕਿਸੇ ਨੂੰ ਅਲਰਜੀ ਕਰ ਸਕਦੀ ਹੋ, ਫਿਰ ਤਾਂ ਕਰਕੇ ਹਮ ਹੋਮਿਓਪੈਥਿਕ ਜਾਂ ਆਯੁਰਵੈਦਿਕ ਤਾਂ ਕਰਕੇ ਲਿਆਏ ਹੋ ਤੁਸੀਂ?
ਜੀ। ਨਾਲ ਸਾਨੂੰ ਕਿਉਂਕਿ ਸੇਵਾ ਦਾ ਸਾਡਾ ਇਹ ਸੀਗਾ ਵੀ ਜਿਸ ਦੀ ਜੋ ਵੀ ਸਾਡੇ ਕੋਲ ਸਟਾਕ ਹੈਗਾ, ਕਿਉਂਕਿ ਸਾਡੇ ਕੋਲ ਹੋਮਿਓਪੈਥਿਕ ਵੀ ਸੀ, ਐਲੋਪੈਥਿਕ ਵੀ ਸੀ, ਵੀ ਜਿਸ ਕਿਸੇ ਨੂੰ ਵੀ ਜੋ ਵੀ ਮਤਲਬ ਫਿੱਟ ਸੂਟ ਕਰਦੀ ਹੈ, ਅਸੀਂ ਉਹੀ ਦੇਣ ਲਈ ਲੈ ਕੇ ਆਏ ਹਾਂ।
ਜੀ ਜੀ ਹਾਂ
ਵੀ ਕਿਸੇ ਨੂੰ ਹੋਮ ਜਿਵੇਂ ਐਲੋ ਜਿਵੇਂ ਆਪ ਜੀ ਨੇ ਦੱਸਿਆ, ਐਲੋਪੈਥਿਕ ਵਾਲੇ ਕਈ ਦਵਾਈਆਂ ਤੋਂ ਕੋਈ ਅਲਰਜੀ ਹੈ, ਕੁਝ ਵੀ ਹੈ, ਤਾਂ ਹੋਮੋਪੈਥਿਕ ਵਾਲੇ ਉਹ ਚੀਜ਼ ਚੱਲ ਜਾਂਦੀ ਹੈ।
ਜੀ ਜੀ ਬਿਲਕੁਲ ਜੀ।
ਤੇ ਸਾਡੇ ਡਾਕਟਰ ਸਾਹਿਬ ਨੇ ਸਾਨੂੰ ਇਹ ਵੀ ਦੱਸਿਆ ਹੋਇਆ ਵੀ ਕੋਈ ਕਈ ਵਾਰ ਪਬਲਿਕ ਦੇ ਵਿੱਚ ਇਹ ਹੈ ਵੀ ਹੋਮੋਪੈਥਿਕ ਹੌਲੀ ਕੰਮ ਕਰਦੀ ਹੈ, ਤੇ ਪਰ ਇਹੀ ਜੀ ਕੋਈ ਗੱਲ ਨਹੀਂ।
ਨਹੀਂ, ਪਰ ਜੇ ਕਿਸੇ ਨੂੰ ਕੋਈ ਹੋਮਿਓਪੈਥਿਕ ਸ਼ੁਰੂ ਕੀਤੀ, ਉਹਨੂੰ ਐਲੋਪੈਥਿਕ ਦੇ ਹੋ ਸਕਦਾ ਨੁਕਸਾਨ ਹੋਵੇ, ਜਾਂ ਐਲੋਪੈਥਿਕ ਵਾਲਾ ਕਈ ਵਾਰ ਨਹੀਂ ਕਹਿੰਦਾ ਹੋਮਿਓਪੈਥਿਕ, ਇਹ ਵੀ ਹੋ ਸਕਦਾ ਪੋਸੀਬਲ।
ਹਾਂਜੀ, ਇਹ ਦੋਨੋਂ ਇਹ ਨਾਲ ਆਪਦੇ ਆਪ ਹੀ, ਜਿਵੇਂ ਆਪਾਂ ਕਹਿੰਦੇ ਵੀ ਇਹ ਕਾਰਨ ਆਪੇ ਹੀ ਰਲ ਗਿਆ ਵੀ ਜਿਹਨੂੰ ਕੋਈ ਇਸ ਤਰ੍ਹਾਂ ਦੀ ਸਮੱਸਿਆ ਹੈਗੀ ਐਲੋਪੈਥਿਕ ਤੋਂ ਪਹਿਲਾਂ ਹੀ ਹੋਮੋਪੈਥਿਕ ਦਵਾਈ ਚੱਲ ਰਹੀ ਹੈ, ਤਾਂ ਉਹਨਾਂ ਨੂੰ ਬਿਲਕੁਲ ਹੀ ਸਹੀ ਇਲਾਜ ਮਿਲੂਗਾ।
ਜੀ ਜੀ ਹਾਂਜੀ
ਇਸ ਕਰਕੇ ਅਸੀਂ ਹੋਮੋਪੈਥਿਕ ਦਾ ਵੀ ਨਾਲ ਰੱਖਿਆ ਜੀ।
ਹਾਂਜੀ ਹਾਂਜੀ। ਹਾਂ, ਵੈਟਰਨਰੀ ਡਾਕਟਰ ਨਾਲ ਵੀ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਜਸਪ੍ਰੀਤ ਸਿੰਘ ਜੀ।
ਜਸਪ੍ਰੀਤ, ਅ, ਕਿੱਦਾਂ ਦੀ ਬਿਮਾਰੀਆਂ ਇੱਥੇ ਜਿਹੜੀਆਂ ਪਸ਼ੂਆਂ ਨੂੰ ਦੇਖਣ ਨੂੰ ਮਿਲ ਰਹੀਆਂ?
ਜ਼ਿਆਦਾ ਪਸ਼ੂਆਂ ਦੇ ਜਿਵੇਂ ਮੰਨ ਲਓ ਫੀਵਰ ਹੋ ਰਿਹਾ ਜਾਂ ਟੈਂਪਰੇਚਰ ਡਾਊਨ ਜਾ ਰਿਹਾ ਜਾਂ ਪਸ਼ੂਆਂ ਦੇ ਪੈਰ ਖਰਾਬ ਹੋ ਰਹੇ ਨੇ ਜੀ, ਉਹਨਾਂ ਵਾਸਤੇ ਮੈਡੀਸਨ ਸਾਰੀ ਉਹ ਉਪਲਬਧ ਕਰਾ ਰਹੇ ਹਾਂ ਜੀ।
ਜੀ। ਤੁਸੀਂ ਹੁਣ ਤੱਕ ਕਿੰਨੇ ਕੁ ਦੇਖ ਚੁੱਕੇ, ਕਿੰਨੇ ਕੁ ਇੱਥੇ ਤੁਹਾਨੂੰ ਲੱਗ ਰਿਹਾ ਬਿਮਾਰੀ ਕਿੰਨੀ ਕੁ ਹੈਗੀ ਹੈ?
ਆ ਪਸ਼ੂ ਜੀ ਜਾਣੀ ਵੱਧ ਤਾਂ ਟੈਂਪਰੇਚਰ ਡਾਊਨ ਵਾਲੇ ਹੀ ਆ ਰਹੇ ਨੇ ਜੀ।
ਅੱਛਾ, ਜ਼ਿਆਦਾ ਟੈਂਪਰੇਚਰ ਡਾਊਨ ਵਾਲੇ ਹੈ।
ਹਾਂਜੀ ਹਾਂਜੀ, ਉਹਨਾਂ ਦੇ ਇੰਜੈਕਸ਼ਨ ਵਗੈਰਾ ਲਾ ਕੇ ਉਹਨਾਂ ਦਾ ਟਰੀਟਮੈਂਟ ਕਰ ਰਹੇ ਹਾਂ ਜੀ।
ਜੀ, ਮੈਂ ਇਹਨਾਂ ਨਾਲ ਵੀ ਗੱਲ ਕਰਦਾ ਹਾਂ। ਅ, ਕਿਸ ਤਰ੍ਹਾਂ ਡਾਕਟਰਾਂ ਦੀ ਟੀਮ ਆਈ ਹੈ ਤੁਹਾਡੀ ਹੈਲਪ ਲਈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲਈ?
ਮੈਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਕੋਲ ਪਹੁੰਚੇ ਆ, ਸਾਨੂੰ ਕੋਈ ਸਰਕਾਰੀ ਹੈਲਪ ਨਹੀਂ ਮਿਲੀ।
ਜੀ
ਸਾਡੇ ਵੀਰ ਭਰਾ ਆਏ ਨੇ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਹੈਲਪ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਬਾਕੀ ਸਰਕਾਰਾਂ ਨੇ ਅਸੀਂ ਬੋਲਣ ਦੇ ਆ ਸਰਕਾਰਾਂ ਦੇ ਬਰਖਲਾਫ।
ਹੂੰ
ਮੇਰਾ ਇਹਨਾਂ ਹੋਰ ਦਸਾਂ ਦਿਨਾਂ ਨੂੰ ਜਿੱਦਣ ਇੱਧਰ ਸਿੱਖ ਜਾਂਦੇ, ਇਹਨਾਂ ਸਾਡੇ ਪਰਚੇ ਵੀ ਕਰਾਉਣੇ ਜੀ, ਕਿਉਂ ਅਸੀਂ ਸਰਕਾਰਾਂ ਦੇ ਬਰਖਲਾਫ ਬੋਲਣ ਦੇ ਆ।
ਜੀ
ਐਮ ਐਲ ਏ ਸਾਹਿਬ ਨੇ ਸਾਡੇ ਸਾਡੇ ਨਹੀਂ ਪਹੁੰਚੇ ਇੱਥੇ। ਸਾਡੇ ਕੋਲ ਕੁਲਦੀਪ ਸਿੰਘ ਰੰਧਾਵਾ ਇੱਥੇ ਬੈਠੇ ਆਏ ਸੀ, ਜਿਹੜੇ ਐਮ ਬਣੇ ਆ, ਉਹ ਸਾਡੇ ਕੋਲ ਇੱਥੇ ਤੱਕ ਨਹੀਂ ਪਹੁੰਚੇ।
ਜੀ।
ਤੇ ਸਾਡੇ ਤੇ ਇਹਨਾਂ ਗੱਲਾਂ ਤੇ ਬੋਲਣ ਕਾਰਨ ਸਾਡੇ ਤੇ ਇਹਨਾਂ ਪਰਚੇ ਵੀ ਕਰਾਉਣੇ। ਕਿਉਂ ਕਰਾਉਣੇ ਨੇ? ਸਾਡੇ ਵੀਰ ਭਰਾ ਆਉਂਦੇ ਨੇ, ਅਸੀਂ ਉਹਨਾਂ ਦੇ ਬਰਖਲਾਫ ਬੋਲਣ ਦੇ ਆ, ਜਾਂ ਤੇ ਸਾਨੂੰ ਸਰਕਾਰੀ ਸਹੂਲਤ ਦੇਣ।
ਬਰਖਲਾਫ ਕਾਹਦਾ? ਤੁਸੀਂ ਜੇ ਕੋਈ ਮਜਬੂਰੀ ਹੈ ਜਾਂ ਤੁਹਾਨੂੰ ਕੋਈ ਦਰਦ ਹੈ, ਉਹ ਤਾਂ ਬੋਲਣਾ ਹੈ, ਦਰਦ ਤਾਂ ਆਪਣਾ ਬਿਆਨ ਕਰੋਗੇ ਨਾ ਤੁਸੀਂ।
ਹਨ ਮਜਬੂਰੀ ਅਸੀਂ ਬੋਲਣ ਦੇ ਆ ਨਾ। ਸਾਡੇ ਪਿੰਡ ਦੇ ਸਰਪੰਚ ਲਾ ਲਓ ਜਿਹੜੇ ਬਣੇ ਆ ਜਾਂ ਨਹੀਂ ਬਣੇ, ਉਹ ਸਾਰਾ ਸਮਾਨ ਆਇਆ ਉਹਨਾਂ ਕੋਲ, ਕੁਝ ਨਹੀਂ ਸਾਨੂੰ ਮਿਲਿਆ। ਤਰਪਾਲ ਨਹੀਂ ਦਿੱਤੀ ਇੱਥੇ, ਕੋਈ ਗੱਲ ਨਹੀਂ ਕੋਈ ਬਾਣੀ। ਬਾਹਰ ਸਾਡੇ ਵੀਰ ਭਰਾ ਆਉਂਦੇ ਨੇ ਜਿਹੜੇ ਬਾਹਰੋਂ ਸਿੰਘ, ਇਹ ਸਾਨੂੰ ਦੇ ਕੇ ਜਾਂਦੇ ਨੇ। ਬਾਕੀ ਸਰਕਾਰੀ ਅਥਾਰਟੀ ਨਹੀਂ ਸਾਨੂੰ ਕੋਈ ਮਿਲੀ ਇੱਥੇ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖ ਸਕਦੇ ਹੋ ਕਿ ਹੜ੍ਹ ਪੀੜਤਾਂ ਲਈ ਹਰ ਤਰ੍ਹਾਂ ਦੀਆਂ ਸ- ਸੁਵਿਧਾਵਾਂ ਨੂੰ ਦਿੱਤਾ ਜਾ ਰਿਹਾ। ਖਾਸ ਕਰਕੇ ਜੇ ਗੱਲ ਕਰੀਏ ਮੈਡੀਕਲ ਸੁਵਿਧਾਵਾਂ ਵੀ ਦਿੱਤੀ ਜਾ ਰਹੀ ਹੈ, ਤੇ ਇਹ ਵੀ ਦੇਖਿਆ ਜਾ ਰਿਹਾ ਜਿੱਥੇ ਜੋ ਜ਼ਰੂਰਤ ਹੈ ਹਰ ਪੰਜਾਬੀ ਆਪਣੀ ਕੋਸ਼ਿਸ਼ ਕਰ ਰਿਹਾ ਕਿ ਮੈਂ ਉਹ ਜ਼ਰੂਰਤ ਉਹਨਾਂ ਦੀ ਪੂਰੀ ਕਰਾਂ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਗੰਗਪੁਰੀ, ਵਾਇਸ ਆਫ ਪੰਜਾਬ, ਅੰਮ੍ਰਿਤਸਰ।